ਸ਼ਾਮ 5 5 6 6 ਵੱਜ ਜਾਂਦੇ, BDPO ਸਾਹਿਬ ਟਾਈਮ ਨਾਲ ਘਰੇ ਚਲੇ ਗਏ।
ਸਰ, ਇੱਕ ਇਹਨਾਂ ਦੇ ਇਹ ਵੀ ਆ ਜੀ, ਪਹਿਲਾਂ ਆਨਲਾਈਨ ਹਾਜ਼ਰੀ ਲੱਗਦੀ ਸੀਗੀ, ਇਹਨਾਂ ਨੇ ਆ ਕੇ ਤੇ ਆਨਲਾਈਨ ਹਾਜ਼ਰੀ ਬੰਦ ਕਰਾਤੀ ਆ। ਆਹ ਵੇਖੋ, ਅਜੇ ਵੀ ਲੱਗਿਆ ਹੋਇਆ ਏ, ਪਰ ਇਹ ਬੰਦ ਪਿਆ ਹੈ, ਆਨਲਾਈਨ ਹਾਜ਼ਰੀ ਨਹੀਂ ਲੱਗਦੀ।
ਬਾਇਓਮੈਟ੍ਰਿਕ ਇਹਨੂੰ ਸਟਾਰਟ ਕਰਾਓ ਜੀ।
ਆਹ ਬੰਦ ਪਿਆ ਜੀ ਇਹ। ਬਾਇਓਮੈਟ੍ਰਿਕ, ਪਹਿਲਾਂ ਹਾਜ਼ਰੀ ਬਾਇਓਮੈਟ੍ਰਿਕ ਲੱਗਦੀ ਸੀਗੀ ਜੀ।
BDPO ਸਾਹਿਬ, ਤੁਸੀਂ ਘਰੇ ਕਿਉਂ ਚਲੇ ਗਏ? ਨਹੀਂ, ਇਹ ਗੱਲ ਨਹੀਂ ਹੁੰਦੀ BDPO ਸਾਹਿਬ, ਤੁਸੀਂ 2 ਦਿਨ ਹੋ ਗਏ ਦਫ਼ਤਰ ਨਹੀਂ ਬੈਠ ਰਹੇ। ਤੁਹਾਨੂੰ ਕੱਲ ਸਾਰਾ ਦਿਨ ਸਰਪੰਚ ਲੱਭਦੇ ਰਹਿ ਗਏ ਕੰਮ ਕਰਾਉਣ ਲਈ, ਸਾਈਨ ਕਰਾਉਣ ਲਈ। ਲਾਸਟ ਇਹਨਾਂ ਨੇ ਤੁਹਾਨੂੰ ਲੱਭਿਆ, ਉਹ ਗੈਸਟ ਹਾਊਸ ਤੁਸੀਂ ਰੈਸਟ ਕਰ ਰਹੇ ਸੀ। ਅੱਜ 3 3:15 ਦਾ ਟਾਈਮ ਹੈ, ਅਸੀਂ ਆਏ ਆ, ADC ਸਾਹਿਬ ਦੇ ਇਕੱਠੇ ਆਏ ਆ, ਇੱਥੇ ਤੁਸੀਂ ਹੈ ਨਹੀਂ ਗੇ। ਸਰਪੰਚ ਪੰਚਾਇਤਾਂ ਕੰਮ ਕਰਾਉਣ ਵਾਲੇ ਬੈਠੇ ਨੇ। ਐ ਥੋੜਾ ਸਿਸਟਮ ਚੱਲਦਾ, ਘਰ ਦਾ ਰਾਜ ਬਣਾਈ ਬੈਠੇ ਤੁਸੀਂ ਤਾਂ। ਠੀਕ ਹੈ ਜੀ, ਤੁਹਾਡੀ ਤਰੀਕ ਚਲੀ ਗਈ, ਤਰੀਕ ਤੁਸੀਂ ਜਾਏ, ਉਸ ਤੋਂ ਬਾਅਦ ਦਫ਼ਤਰ ਤਾਂ ਆਉਣਾ। ਤੁਸੀਂ 3:15 ਵਜੇ ਤੁਸੀਂ ਫਿਰਦੇ ਹੋ ਕਿੱਧਰ? ਆਪਦੇ ਘਰ ਵਾਲੇ ਪਾਸੇ। ਨਹੀਂ ਜੀ, ਐ ਨਹੀਂ ਸਿਸਟਮ ਚੱਲਣਾ। ADC ਸਾਹਿਬ ਜੀ, ਇਹਨਾਂ ਦੇ ਨਾਲ ਐਕਸ਼ਨ ਲਓ ਕਿਹੜਾ ਲੈਣਾ ਹੈ।
ਕੋਈ ਨਹੀਂ।
ਇਹ ਮੈਂ ਐਵੇਂ ਗਲਤ ਗੱਲ ਹੈ, ਐਵੇਂ ਨਹੀਂ। 3 ਦਿਨ ਹੋ ਗਏ ਖੱਜਲ ਖੁਆਰ ਹੋਈ ਜਾਂਦੇ ਸਰਪੰਚ ਪੰਚਾਇਤਾਂ ਤੋਂ, ਇਹਦਾ ਘਰ ਦਾ ਰਾਜ ਬਣਾਈ ਬੈਠੇ ਹੋ। ਨਾ ਜੀ ਨਾ, ਬਿਲਕੁਲ ਨਹੀਂ ਦਫ਼ਤਰ ਹੈਗੇ ਤੁਸੀਂ। ਸੁਪਰਡੈਂਟ ਸਾਹਿਬ ਨੂੰ ਤੁਸੀਂ ਕਿਹਾ ਘਰ ਚਲੇ ਗਏ। ਨਾ, ਸੁਪਰਡੈਂਟ ਸਾਹਿਬ ਤੁਹਾਨੂੰ ਕੀ ਕਿਹਾ, ਘਰੇ ਚਲੇ ਗਏ?
ਹਾਂਜੀ।
ਇਹਨਾਂ ਦੇ ਖਿਲਾਫ ਨਾ ਇੱਕ ਨਾ ਬਣਾਓ, ਇਹਨੂੰ ਲਾਈਟ ਨਾ ਲਿਖਿਆ ਜੀ, ਆਪਦੇ ਵੱਲੋਂ ਨਾ ਲਿਖ ਕੇ ਚੰਗੀ ਤਰ੍ਹਾਂ ਸਸਪੈਂਡ ਕਰਵਾ ਕੇ ਘਰੇ ਬਿਠਾਓ ਇਹਦੇ ਬੰਦਿਆਂ ਨੂੰ।